ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਹੈਡਲਾਈਨਸ ਦੇ ਨਾਲ। ਵੈਸ਼ਨੋ ਭੰਡਾਰ ਤੇ ਵਿਕ ਰਹੇ ਸੁਸਰੀ ਤੇ ਸੁੰਡੀਆਂ ਵਾਲੇ ਭਟੂਰੇ, ਗ੍ਰਾਹਕ ਜਦ ਘਰ ਲੈ ਕੇ ਗਿਆ ਤਾਂ ਉੱਡ ਗਏ ਹੋਸ਼, ਫੂਡ ਸੇਫਟੀ ਵਿਭਾਗ ਨੂੰ ਕੀਤੀ ਸ਼ਿਕਾਇਤ। ਰਿਸ਼ਤੇ ਹੋਏ ਤਾਰ-ਤਾਰ, ਕਲਯੁੱਗੀ ਪੁੱਤ ਨੇ ਪਿਓ ਦਾ ਹੀ ਕੀਤਾ ਕਤਲ, ਲੱਕੜ ਦੇ ਬਾਲੇ ਦੇ ਨਾਲ ਪਿਓ ਨੂੰ ਉਤਾਰਿਆ ਮੌਤ ਦੇ ਘਾਟ। ਹੈਰੀਟੇਜ ਕਲੱਬ ਦੀਆਂ ਚੋਣਾਂ ਰੱਦ ਹੋਣ ਤੇ ਮੈਂਬਰਾਂ ਨੇ ਸੜਕ ਕੀਤੀ ਜਾਮ, ਕਿਹਾ ਜੇ ਨਹੀਂ ਹੋਈਆਂ ਚੋਣਾਂ ਤਾਂ ਉਲੀਕਾਂਗੇ ਵੱਡਾ ਸੰਘਰਸ਼। ਕਰੰਟ ਲੱਗਣ ਦੇ ਨਾਲ 10 ਸਾਲਾ ਮਾਸੂਮ ਬੱਚੇ ਦੀ ਹੋਈ ਮੌਤ, ਲੋਹੇ ਦੀ ਪੌੜੀ ਚੜ੍ਹਨ ਲੱਗਿਆ ਬੱਚੇ ਨੂੰ ਲੱਗਿਆ ਸੀ ਕਰੰਟ। ਪਿਛਲੇ ਦਿਨੀਂ ਪਟਿਆਲਾ ਦੇ ਵਿੱਚ ਇੱਕ ਜ਼ੋਮੈਟੋ ਡਿਲੀਵਰੀ ਵਾਲੇ ਲੜਕੇ ਦੇ ਨਾਲ ਲੁੱਟ ਖੋਹ ਕਰਨ ਵਾਲੇ ਗਿਰੋਹ ਦੇ ਤਿੰਨ ਮੈਂਬਰ ਪਟਿਆਲਾ ਪੁਲਿਸ ਨੇ ਕਾਬੂ ਕਰ ਲਏ ਨੇ। ਤਾਂ ਜਾਣਕਾਰੀ ਦਿੰਦਿਆਂ ਡੀਐਸਪੀ ਸਿਟੀ ਪਹਿਵਾਬ ਚੌਧਰੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਕੁਝ ਦਿਨ ਪਹਿਲਾਂ ਭੁਪਿੰਦਰ ਰੋਡ ਤੇ ਇੱਕ ਜ਼ੋਮੈਟੋ ਦਾ ਕੰਮ ਕਰਨ ਵਾਲੇ ਪ੍ਰੀਤ ਇੰਦਰ ਨਾਮਕ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਹੋਇਆ ਸੀ ਤੇ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸੇ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਜਸ਼ਨਪ੍ਰੀਤ ਸਿੰਘ, ਬਿਕਰਮ ਸਿੰਘ ਤੇ ਰਵਿੰਦਰ ਕੁਮਾਰ ਨੂੰ ਇੱਕ ਮੋਟਰਸਾਈਕਲ ਤੇ ਵਾਰਦਾਤ ਦੇ ਵਿੱਚ ਵਰਤੇ ਗਏ ਹਥਿਆਰ ਸਣੇ ਕਾਬੂ ਕਰ ਲਿਆ। ਉਹਨਾਂ ਦਾ ਕਹਿਣਾ ਹੈ ਕਿ ਦੋਸ਼ੀਆਂ ਦਾ ਪੁਲਿਸ ਰਿਮਾਂਡ ਲੈ ਕੇ ਤਫਤੀਸ਼ ਕੀਤੀ ਜਾ ਰਹੀ ਹੈ। ਪੁਲਿਸ ਦੇ ਮੁਤਾਬਕ ਇਹ ਵਾਰਦਾਤ ਲੁੱਟ-ਖੋਹ ਦੇ ਇਰਾਦੇ ਦੇ ਨਾਲ ਕੀਤੀ ਗਈ ਸੀ। ਤਾਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਨਸ਼ੇ ਦੇ ਵੀ ਆਦੀ ਨੇ ਤੇ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਮਾਨਯੋਗ ਐਸਐਸਪੀ ਸਾਹਿਬ ਦੀ ਨਿਰਦੇਸ਼ ਅਨੁਸਾਰ ਪਟਿਆਲਾ ਪੁਲਿਸ ਜੋ ਹੈ ਸਮਾਜ ਵਿਰੋਧੀ ਤੱਤਾਂ ਅਗੇਂਸਟ ਜੋ ਹੈ ਕਾਰਵਾਈ ਕਰਦੀ ਰਹਿੰਦੀ ਹੈ। ਇਸੀ ਕੜੀ ਮੇ 17 ਤੇ 18 ਦੀ ਦਰਮਿਆਨੀ ਰਾਤ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਜ਼ੋਮੈਟੋ ਡਿਲੀਵਰੀ ਬॉय ਹੈ, ਜਿਹਦਾ ਨਾਮ ਪ੍ਰੀਤਇੰਦਰ ਸਿੰਘ ਹੈ, ਉਹਦੇ ਉੱਪਰ ਉਹਨੂੰ ਘੇਰ ਕੇ ਤੇ ਲੁੱਟ ਖੋਹ ਕਰਨ ਦੀ ਜੋ ਹੈ ਇੰਟੈਂਸ਼ਨ ਨਾਲ ਉਹਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ ਹੈ। ਤੇ ਪਟਿਆਲਾ ਪੁਲਿਸ ਨੇ, ਸਿਟੀ 1 ਪੁਲਿਸ ਨੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਜੋ ਹੈ ਦੋਸ਼ੀਆਂ ਨੂੰ, ਜਿਹੜਾ ਨਾਮ ਹੈ ਜਸ਼ਨਪ੍ਰੀਤ ਸਿੰਘ ਪੁੱਤਰ ਪਰਮਜੀਤ ਤੇ ਵਿਕਰਮ ਸਿੰਘ ਪੁੱਤਰ ਪ੍ਰੇਮ ਸਿੰਘ, ਦੋਨੋਂ ਹੀ ਜੋ ਹੈ ਵਸਿੰਦੇ ਹੈ ਵੱਡੀ ਰੋਣੀ ਦੇ, ਇਹਨੂੰ ਨਾਲ ਦੇ ਨਾਲ ਹੀ ਅਰੈਸਟ ਕੀਤਾ ਤੇ ਇਹਦੇ ਖਿਲਾਫ ਐਫਆਈਆਰ ਦਰਜ ਕੀਤੀ। ਇਹਦੇ ਉੱਪਰ ਜੋ ਇਹਨਾਂ ਨੇ ਜੋ ਮੋਟਰਸਾਈਕਲ ਵਰਤੀ ਹੈ, ਉਹਦਾ ਨੰਬਰ ਹੈਗਾ PB 11 DG 9626। ਇਹਨਾਂ ਨੇ ਜੋ ਇਹ ਮੋਟਰਸਾਈਕਲ ਯੂਜ਼ ਕੀਤੀ ਹੈ, ਇਹਨਾਂ ਨੂੰ ਵੀ ਰਿਕਵਰ ਕਰ ਲਿੱਤਾ ਗਿਆ ਹੈ। ਮਾਨਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਜੋ ਹੈ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਿਲ ਕੀਤਾ ਗਿਆ ਹੈ। ਅਸੀਂ ਹੋਰ ਇਨਵੈਸਟੀਗੇਟ ਕਰ ਰਹੇ ਹਾਂ ਤੇ ਹੋਰ ਵੀ ਖੁਲਾਸੇ ਇਸ ਵਿੱਚ ਹੋ ਸਕਦੇ ਨੇ।
ਬੈਕਗ੍ਰਾਉਂਡ ਇਹਨਾਂ ਦਾ ਕਿਵੇਂ?
ਸਰ, ਪਹਿਲਾਂ ਜਾਣਦੇ ਸੀ ਜੀ ਇਹਨੂੰ ਮੁੰਡੇ ਨੂੰ ਜਾਂ ਪਹਿਲੀ ਵਾਰੀ ਮਿਲੇ ਸੀ?
ਨਹੀਂ, ਇਹ ਤਾਂ ਰੈਂਡਮ ਹੀ ਜੋ ਬੰਦੇ ਲੁੱਟ ਖੋਹ ਕੀ ਜੋ ਇੰਟੈਂਸ਼ਨ ਸੀਗੀ, ਉੱਥੇ ਖੜੇ ਹੋ ਕੇ ਇੰਤਜ਼ਾਰ ਕਰ ਰਹੇ ਸੀ ਕੋਈ ਸ਼ਿਕਾਰ ਆਏ ਤੇ ਕਰ ਸਕੇ।
ਸਰ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗੀ ਇਹਨਾਂ ਦੀ? ਪਹਿਲਾਂ ਵੀ ਇਹਨਾਂ ਦੇ ਕੋਈ ਪਰਚੇ ਵਗੈਰਾ ਦੇ ਵਿੱਚ?
ਬੈਕਗ੍ਰਾਉਂਡ ਅਸੀਂ ਚੈੱਕ ਕਰ ਰਹੇ ਹਾਂ ਤੇ ਜੈਸੇ ਹੀ ਕੁਝ ਇਨਫੋਰਮੇਸ਼ਨ ਮਿਲਦੀ ਹੈ ਤੁਹਾਡੇ ਨਾਲ
ਸਰ,
ਸਰ, ਜੋ
ਲੱਗਦਾ ਹੈਗਾ
ਜਿਹੜੇ ਮੁੰਡੇ ਤੇ ਹਮਲਾ ਹੋਇਆ ਸੀ ਜੀ, ਹੁਣ ਹਾਲਾਤ ਕਿਵੇਂ ਨੇ ਜੀ, ਉਹਦਾ ਹਾਲਤ ਕਿਵੇਂ ਹੈ?
ਮੋਟਰਸਾਈਕਲ,
ਹਾਲਤ ਸਟੇਬਲ ਹੈਗੀ ਹੈ ਜੀ, ਰਿਕਵਰ ਕਰ
ਸਰ, ਇਹ ਜਿਹੜਾ ਮੋਟਰਸਾਈਕਲ ਰਿਕਵਰੀ ਹੋਈ ਹੈ, ਇਹਨਾਂ ਦਾ ਚੋਰੀ ਦਾ ਹੈ ਕਿ ਇਹਨਾਂ ਦਾ ਆਪਣਾ ਹੈ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਜੈਸੇ ਹੀ ਪਤਾ ਚੱਲਦਾ ਹੈ ਤੁਹਾਡੇ ਨਾਲ ਸ਼ੇਅਰ ਕਰ।
ਕੋਈ ਲੁੱਟ ਖੋਹ ਦਾ ਸਮਾਨ ਇਹਨਾਂ ਤੋਂ ਬਰਾਮਦ ਹੋਈ ਹੈ? ਕੋਈ ਬਰਾਮਦਗੀ ਹੋਈ ਹੈ ਕੋਈ?
ਬਰਾਮਦਗੀ ਅਜੇ ਤੱਕ ਨਹੀਂ ਹੋਈ ਹੈ।
ਵੈਪਨ ਦੇ ਵਿੱਚ ਕਿਹੜੀ ਚੀਜ਼ ਯੂਜ਼ ਕਰਦੇ ਸੀਗੇ ਸਰ ਜ਼ਿਆਦਾਤਰ?
ਵੈਪਨ ਜੈਸੇ ਚਾਕੂ ਯੂਜ਼ ਕਰ ਲਿਆ, ਸੁਆ ਯੂਜ਼ ਕਰ ਲਿਆ, ਇਹੋ ਜਿਹੇ।
ਸਰ, ਇਹ ਸਟੂਡੈਂਟ ਹੈ ਜਾਂ ਵੈਸੇ ਹੀ ਕਹੀਂ?
ਯੈਸ।
ਨਾ ਪਤਾ ਲੱਗੇ।
ਲੇਟ ਨਾਈਟ ਜਬ ਆਪਣੇ ਨਾਰਮਲੀ ਟ੍ਰੈਫਿਕ ਦਾ ਮੂਵਮੈਂਟ ਕਮ ਹੋ ਜਾਂਦਾ ਹੈ ਤੇ ਉਸ ਟਾਈਮ ਇਹਨਾਂ ਦਾ ਜੋ ਮੇਨ ਰਹਿੰਦਾ ਹੈ ਕੰਮ ਕਰਨ।
ਜਿਹੜੀ ਇਹ ਵਾਰਦਾਤ ਹੋਈ ਹੈ, ਕਿੱਥੇ ਹੋਈ ਹੈ ਜੀ ਇਹ?
ਇਹ ਹੈ ਕਿ ਭੁਪਿੰਦਰਾ ਰੋਡ ਦੇ ਨੇੜੇ ਇਧਰ ਹੀ ਹੋਈ ਸੀ।
ਕਿਹੜੀ ਧਾਰਾ ਉਹਦੇ ਸਰ?
ਜੱਗੀ ਦੇ ਨਾਲ।
ਜੱਗੀ ਦੇ ਨਾਲ।
ਧਾਰਾ ਕਿਹੜੀ ਕਿਹੜੀ ਲਗਾ ਕੇ ਇਹਨਾਂ ਨੂੰ
ਧਾਰਾ ਜੀ ਇਹਦੇ ਉੱਪਰ 109 1, 304 2, 62, 3 5, 126 2, 118 1 ਤੇ 351 2 BNS ਦੀ ਧਾਰਾ ਲਗਾਈ ਹੈ।
ਮਾਮਲਾ ਅੰਮ੍ਰਿਤਸਰ ਹੈਰੀਟੇਜ ਕਲੱਬ ਦੀਆਂ ਚੋਣਾਂ ਨੂੰ ਲੈ ਕੇ ਸਾਹਮਣੇ ਆਇਆ ਹੈ, ਜਿੱਥੇ ਪਿਛਲੇ 16 ਸਾਲ ਤੋਂ ਇਲੈਕਸ਼ਨ ਨਹੀਂ ਹੋਇਆ ਤੇ ਇਸ ਵਾਰ ਜੇਕਰ ਇਲੈਕਸ਼ਨ ਹੋਣੀ ਸ਼ੁਰੂ ਹੋਈ ਤਾਂ ਪ੍ਰਸ਼ਾਸਨ ਦੇ ਵੱਲੋਂ ਇਸ ਨੂੰ ਬੰਦ ਕਰਨ ਤੇ ਭੜਕੇ ਕਲੱਬ ਮੈਂਬਰਾਂ ਦੇ ਵੱਲੋਂ ਸੜਕ ਨੂੰ ਜਾਮ ਕਰਕੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪਹੁੰਚੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਪ੍ਰਦਰਸ਼ਨ ਕਰ ਰਹੇ ਕਲੱਬ ਮੈਂਬਰਾਂ ਨੂੰ ਸਮਝਾ ਕੇ ਧਰਨਾ ਪ੍ਰਦਰਸ਼ਨ ਚੁਕਵਾਉਣ ਦਾ ਭਰੋਸਾ ਦਿੱਤਾ ਗਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਕਲੱਬ ਦੇ ਮੈਂਬਰ ਕੁਲਦੀਪ ਸਿੰਘ ਖੁਰਾਣਾ, ਜਿਨ੍ਹਾਂ ਦਾ ਕਹਿਣਾ ਹੈ ਕਿ ਪਿਛਲੇ 16 ਸਾਲਾਂ ਤੋਂ ਕਲੱਬ ਦੀਆਂ ਚੋਣਾਂ ਸੰਬੰਧੀ ਦੇਰੀ ਕੀਤੀ ਜਾ ਰਹੀ ਹੈ। ਜੇਕਰ ਹੁਣ ਚੋਣਾਂ ਹੋ ਰਹੀਆਂ ਨੇ ਤਾਂ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਚੋਣਾਂ ਨੂੰ ਬੰਦ ਕਰਵਾ ਕੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਕਲੱਬ ਦੇ ਬਾਹਰ ਮੇਨ ਰੋਡ ਤੇ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਚੋਣ ਨਾ ਹੋਈ ਤਾਂ ਵੱਡਾ ਸੰਘਰਸ਼ ਉਲੀਕਣ ਤੋਂ ਵੀ ਗੁਰੇਜ਼ ਨਹੀਂ ਕੀਤਾ ਜਾਵੇਗਾ। ਇਸ ਸੰਬੰਧੀ ਮੌਕੇ ਤੇ ਪਹੁੰਚੇ ACP north, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਹੈਰੀਟੇਜ ਕਲੱਬ ਦੀ ਚੋਣਾਂ ਨੂੰ ਲੈ ਕੇ ਛਿੜੇ ਵਿਵਾਦ ਦੇ ਚੱਲਦਿਆਂ ਸੜਕ ਜਾਮ ਕਰਕੇ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਗੱਲਬਾਤ ਦੇ ਨਾਲ ਮਸਲਾ ਜਲਦ ਹੀ ਸੁਲਝਾ ਲਿਆ ਜਾਵੇਗਾ ਤੇ ਧਰਨਾ ਹਟਾਇਆ ਜਾਵੇਗਾ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਟ੍ਰੈਫਿਕ ਦੀ ਸਮੱਸਿਆ ਦੇ ਹੱਲ ਦੇ ਲਈ ਦੂਜੀ ਲਾਈਨ ਤੋਂ ਟ੍ਰੈਫਿਕ ਭੇਜਿਆ ਜਾ ਰਿਹਾ ਤੇ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ।
Singh Khurana, contestant for the executive post. Sir, ਧਰਨਾ ਲਾਣਾ ਇਹ ਪੈ ਰਿਹਾ ਸਰ, 10 ਤੋਂ 12 ਵਜੇ ਤੱਕ ਦਾ ਇਹਨਾਂ ਨੇ AGM ਦਾ ਟਾਈਮ ਦਿੱਤਾ ਸੀ। ਬਾਰਿਸ਼ ਹੋ ਗਈ, ਕੁਝ ਕਾਰਨ ਕਰਕੇ ਇਹਨਾਂ ਨੇ AGM ਜਿਹੜੀ ਹੈ ਉਹ ਨਹੀਂ ਹੋਣ ਦਿੱਤੀ।
11:25 ਤੇ ਰਜਿਸਟਰ ਚੁੱਕ ਕੇ ਲੈ ਗਏ, ਜਦੋਂ ਕਿ ਉਹ 125 ਬੰਦੇ ਸਾਈਨ ਕਰ ਚੁੱਕੇ ਸੀ।
ਕਿੰਨਾ ਵੱਲੋਂ ਚੁੱਕਿਆ ਗਿਆ ਰਜਿਸਟਰ?
104 ਇਹ ਪ੍ਰਸ਼ਾਸਨ ਵੱਲੋਂ ਤੇ ਇਹ ਜਿਹੜੇ ਇੱਥੇ ਟੀ ਰਾਜਾ ਐਡਮਿਨਿਸਟ੍ਰੇਸ਼ਨ ਆਫਿਸ ਹੈ ਕਲੱਬ ਦਾ, ਇਹਨਾਂ ਵੱਲੋਂ ਰਜਿਸਟਰ ਚੁੱਕ ਕੇ ਲੈ ਗਏ ਹੈ ਔਰ ਧੱਕਾ ਸਰਾਸਰ ਕਰ ਰਹੇ ਹੈ। ਉਹਦੇ ਰੋਸ਼ ਵਜੋਂ 80 ਲੱਖ ਰੁਪਏ ਮੈਂਬਰਾਂ ਨੇ ਜਮ੍ਹਾਂ ਕਰਾਤਾ। ਪਿਛਲੇ ਕਿ ਇਲੈਕਸ਼ਨ ਹੋਣ, ਪਿਛਲੇ 16 ਸਾਲ ਤੋਂ ਇਲੈਕਸ਼ਨ ਨਹੀਂ ਹੋਈ। ਜਦੋਂ ਦੇਖਿਆ 80 ਲੱਖ ਰੁਪਏ ਆ ਗਿਆ, ਫਿਰ ਪ੍ਰਸ਼ਾਸਨ ਇਹਨੂੰ ਗੋਲਮੋਲ ਕਰਨ ਵਾਸਤੇ ਇਹਨੂੰ ਡਿਲੇ ਕਰ ਰਿਹਾ।
ਇਹ ਰਾਜਾ ਕੌਣ ਹੈਗਾ ਜੀ ਜਿਹਦਾ ਤੁਸੀਂ ਬਾਰ-ਬਾਰ ਨਾਮ?
ਐਡਮਿਨਿਸਟ੍ਰੇਸ਼ਨ ਆਫੀਸਰ ਹੈ, ਐਡਮਿਨਿਸਟ੍ਰੇਸ਼ਨ ਆਫੀਸਰ ਹੈ ਜਿਹੜਾ ਕਲੱਬ ਦਾ। ਤਨਖਾਹ ਕਲੱਬ ਕੋਲ ਲੈਂਦਾ, ਕੰਮ ਉਹ ਪ੍ਰਸ਼ਾਸਨ ਵਾਸਤੇ ਕਰ ਰਿਹਾ ਹੈ।
ਗੁੰਮਰਾਹ ਕੀਤਾ ਜਾ ਰਿਹਾ ਜੀ।
ਗੁੰਮਰਾਹ ਕੀਤਾ ਜਾ ਰਿਹਾ ਹੈ। ਇਸੇ ਰੋਸ਼ ਵਜੋਂ ਸਾਰੇ ਮੈਂਬਰ ਜਿਹੜੇ ਸੜਕਾਂ ਤੇ ਹੈ, ਕੋਈ ਮੈਂਬਰ ਭੁੱਖਾ ਨੰਗਾ ਨਹੀਂ ਹੈ, ਸਾਰੇ ਮੈਂਬਰ ਜਿਹੜੇ ਹੈ ਕੰਮਕਾਰ ਵਾਲੇ ਹੈ, ਬਿਜ਼ਨਸ ਛੱਡ ਕੇ ਆਪਣਾ।
ਤੇ ਹੁਣ ਤੁਹਾਡੇ ਵੱਲੋਂ ਕੀ? ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਕਰਦੇ ਹਾਂ ਇਲੈਕਸ਼ਨ ਹੋਣਾ ਚਾਹੀਦਾ ਸਾਡਾ, ਇਲੈਕਸ਼ਨ ਅੱਜ ਤੇ ਅੱਜ ਹੋਣਾ ਚਾਹੀਦਾ ਹੈ। ਅੱਜ ਸਾਰੀ ਪ੍ਰੋਸੈਸਿੰਗ ਜਲਦੀ ਹੈ, ਲੱਖਾਂ ਰੁਪਏ ਕਲੱਬ ਦਾ ਲੱਗ ਗਿਆ।
ਆਪਣਾ ਨਾਮ ਦੱਸੋ।
Kuldeep Singh Khurana, contestant for executive.
ਕੀ ਪੂਰਾ ਮਾਮਲਾ ਕੀ ਹੈ?
ਇਹਨਾਂ ਦਾ ਹੈਰੀਟੇਜ ਕਲੱਬ ਆ, ਉਹਨਾਂ ਦੀ VOTING ਨੂੰ ਲੈ ਕੇ, ਇਲੈਕਸ਼ਨਸ ਨੂੰ ਲੈ ਕੇ ਚੀਜ਼ ਇਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਬਟ ਬਾਕੀ ਸਾਰਾ ਸਿਚੁਏਸ਼ਨ ਕੰਟਰੋਲ ਆ, ਤੁਹਾਡੇ ਸਾਹਮਣੇ ਆ, ਅੰਡਰ ਕੰਟਰੋਲ ਹੈ ਤੇ ਸਿਵਲ ਦੇ ਨੁਮਾਇੰਦੇ ਵੀ ਆ ਰਹੇ ਨੇ।
ਕਹਿੰਦੇ ਕਿ ਕੋਈ ਰਜਿਸਟਰ ਲੈ ਗਿਆ, ਉੱਤੋਂ ਰੌਲਾ ਪਿਆ ਜੀ ਇਲੈਕਸ਼ਨ ਲੈ ਕੇ।
ਨਹੀਂ ਨਹੀਂ ਜੀ, ਦੇਖੋ ਜੀ, ਉਹਨਾਂ ਦਾ ਟਾਈਮ ਸੀਗਾ ਜੋ ਪ੍ਰੋਟੋਕੋਲ ਹੈਗਾ ਤੇ 10 11:30 ਵਜੇ ਤੱਕ, 11:30 ਵਜੇ ਦੱਸੋ ਚੱਕਿਆ, ਇਹ ਕਹਿੰਦੇ ਜੀ 12 ਵਜੇ ਤੱਕ ਸੀਗਾ, ਉਸ ਤੋਂ ਇਹਨੂੰ ਵੈਰੀਫਾਈ ਕਰ ਰਹੇ ਨੇ।
ਔਰ ਸਰ, ਜਾਮ ਕਰਕੇ ਲੋਕ ਬੜੀ ਮੁਸ਼ਕਲ ਨਾਲ ਐਂਬੂਲੈਂਸ ਫਸੀ ਹੋਈਆਂ ਜੀ।
ਤੇ ਸਰ, ਸੜਕਾਂ ਜਾਮ, ਲੋਕੀ ਪਰੇਸ਼ਾਨ ਹੋ ਰਹੇ ਨੇ ਕਿਉਂਕਿ ਐਂਬੂਲੈਂਸ ਫਸੀਆਂ ਵਾ।
ਨਹੀਂ ਨਹੀਂ, ਦੇਖੋ ਜੀ, ਅਸੀਂ ਵਨ ਲਾਈਨ ਖੁਲਵਾਈ ਹੋਈ ਆ, ਇਹ ਇੱਕ ਜਗ੍ਹਾ ਤੇ ਬੈਠੇ ਨੇ, ਹੁਣ ਇਹਨਾਂ ਨੂੰ ਵੀ ਪਿੱਛੇ ਹੋ ਜਾਣਗੇ, ਅੰਡਰ ਕੰਟਰੋਲ।
ਕਦ ਤੱਕ ਸਰ ਪ੍ਰੋਟੈਸਟ?
ਕੋਈ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ?
ਬਸ ਬਸ 5-10 ਬਸ ਇਹੀ ਕਹਿ ਰਹੇ ਹਾਂ ਕਿ ਆਪਣਾ ਜੋ ਤੁਹਾਡੀ ਮੰਗ ਹੈਗੀ, ਉਹ ਸਾਈਡ ਤੇ ਬਹਿ ਕੇ ਦੱਸ ਦੇਣ ਬਸ।
ਡੀਸੀ ਸਾਹਿਬ ਆ ਰਹੇ ਨੇ?
ਹਾਂਜੀ।
ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜਿਨ੍ਹਾਂ ਦੇ ਆਦੇਸ਼ਾਂ ਤੋਂ ਬਾਅਦ ਹੁਣ ਗੁਰੂ ਘਰਾਂ ਦੇ ਵਿੱਚ ਨਿਸ਼ਾਨ ਸਾਹਿਬ ਦੀ ਪੋਸ਼ਾਕ ਬਦਲੀ ਜਾ ਰਹੀ ਹੈ ਤੇ ਇਸੇ ਦੇ ਚਲਦਿਆਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਵੀ ਨਿਸ਼ਾਨ ਸਾਹਿਬ ਦੇ ਵਸਤਰ ਬਦਲੇ ਗਏ ਨੇ। ਬੀਤੇ ਕਈ ਦਿਨਾਂ ਤੋਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਨਿਸ਼ਾਨ ਸਾਹਿਬ ਦੀ ਪੋਸ਼ਾਕ ਬਦਲੀ ਜਾ ਰਹੀ ਹੈ ਤੇ ਹੁਣ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਜੋਗਿੰਦਰ ਸਿੰਘ ਜਿਨ੍ਹਾਂ ਵੱਲੋਂ ਨਿਸ਼ਾਨ ਸਾਹਿਬ ਦੀ ਪੋਸ਼ਾਕ ਬਦਲਣ ਤੋਂ ਪਹਿਲਾਂ ਅਰਦਾਸ ਕੀਤੀ ਗਈ, ਮੁੜ ਤੋਂ ਵਸਤਰ ਬਦਲੇ ਗਏ ਤੇ ਫਿਰ ਬਸੰਤੀ ਰੰਗ ਦੀ ਇਹ ਪੋਸ਼ਾਕ ਜਿਹੜੀ ਹੈ ਨਿਸ਼ਾਨ ਸਾਹਿਬ ਤੇ ਚੜਾਈ ਗਈ ਹੈ। ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਇਸੇ ਤਰ੍ਹਾਂ ਦੇ ਨਾਲ ਨਿਸ਼ਾਨ ਸਾਹਿਬ ਦੀ ਪੋਸ਼ਾਕ ਬਦਲ ਕੇ ਬਸੰਤੀ ਜਾਂ ਫਿਰ ਸੁਰਮਈ ਰੰਗ ਦੀ ਕੀਤੀ ਜਾ ਰਹੀ ਹੈ। ਲੋਕਾਂ ਦੀ ਸਿਹਤ ਦੇ ਨਾਲ ਸ਼ਰੇਆਮ ਖਿਲਵਾੜ ਕੀਤਾ ਜਾ ਰਿਹਾ ਹੈ। ਦਰਅਸਲ ਅਜਨਾਲਾ ਦੇ ਵਿੱਚ ਦੁਕਾਨਾਂ ਤੇ ਸ਼ਰੇਆਮ ਲੋਕਾਂ ਨੂੰ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਕੀੜੇ ਮਕੌੜੇ ਪਰੋਸੇ ਜਾ ਰਹੇ ਨੇ। ਇਹ ਮਾਮਲਾ ਅਜਨਾਲਾ ਦੀ ਧਰਮਪਾਲ ਵੈਸ਼ਨੋ ਭੋਜਨ ਭੰਡਾਰ ਤੋਂ ਸਾਹਮਣੇ ਆਇਆ, ਜਿੱਥੇ ਭਟੂਰੇ ਵੇਚੇ ਜਾ ਰਹੇ ਸਨ ਜਿਸ ਦੇ ਵਿੱਚ ਸੁਸਰੀ ਤੇ ਕੀੜੇ ਪਏ ਹੋਏ ਸਨ। ਤਾਂ ਇਸੇ ਦਰਮਿਆਨ ਜਦ ਗ੍ਰਾਹਕ ਦੇ ਵੱਲੋਂ ਭਟੂਰੇ ਪੈਕ ਕਰਵਾਏ ਗਏ ਤੇ ਉਹ ਘਰ ਲੈ ਕੇ ਗਿਆ, ਜਿਸ ਦੌਰਾਨ ਘਰ ਦੇ ਵਿੱਚ ਜਦ ਉਹ ਭਟੂਰੇ ਖਾਣ ਲੱਗੇ ਤਾਂ ਅਚਾਨਕ ਹੀ ਉਹਨਾਂ ਦੀ ਨਜ਼ਰ ਤਿੰਨ ਸੁੰਡੀਆਂ ਤੇ ਪੈ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਉਹਨਾਂ ਦੁਕਾਨਦਾਰ ਨੂੰ ਇਸ ਦੀ ਸ਼ਿਕਾਇਤ ਕੀਤੀ ਤਾਂ ਦੁਕਾਨਦਾਰ ਦਾ ਕਹਿਣਾ ਹੈ ਕਿ ਬਰਸਾਤੀ ਮੌਸਮ ਹੈ ਤੇ ਇਹ ਕੋਈ ਵੱਡੀ ਗੱਲ ਨਹੀਂ ਹੈ। ਹਾਲਾਂਕਿ ਇਸ ਤੋਂ ਬਾਅਦ ਇਸ ਸੰਬੰਧੀ ਫੂਡ ਸੇਫਟੀ ਵਿਭਾਗ ਨੂੰ ਸ਼ਿਕਾਇਤ ਕੀਤੀ ਗਈ ਹੈ। ਤਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਸਹਾਇਕ ਕਮਿਸ਼ਨਰ ਫੂਡ ਸੇਫਟੀ ਵਿਭਾਗ ਰਜਿੰਦਰਪਾਲ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਇੱਕ ਸ਼ਿਕਾਇਤ ਪਹੁੰਚੀ ਹੈ, ਜਿਸ ਦੇ ਆਧਾਰ ਤੇ ਉਹਨਾਂ ਵੱਲੋਂ ਟੀਮ ਬਣਾ ਕੇ ਦੁਕਾਨ ਤੇ ਜਾਂਚ ਕੀਤੀ ਜਾ ਰਹੀ ਹੈ, ਰੇਡ ਕੀਤੀ ਜਾਵੇਗੀ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਅਪੀਲ ਹੈ ਕਿ ਹਮੇਸ਼ਾ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਚੰਗੀ ਤਰ੍ਹਾਂ ਜਾਂਚ ਕਰਕੇ ਹੀ ਲੋਕ ਖਾਣ ਤੇ ਦੁਕਾਨਦਾਰਾਂ ਨੂੰ ਵੀ ਇਹ ਚਾਹੀਦਾ ਕਿ ਧਿਆਨ ਦੇ ਨਾਲ ਲੋਕਾਂ ਨੂੰ ਅਜਿਹੀਆਂ ਚੀਜ਼ਾਂ ਖਵਾਈਆਂ ਜਾਣ ਤਾਂ ਜੋ ਕਿਸੇ ਦੀ ਸਿਹਤ ਦੇ ਨਾਲ ਖਿਲਵਾੜ ਨਾ ਹੋਵੇ। ਫਿਲਹਾਲ ਇਸ ਮਾਮਲੇ ਦੇ ਵਿੱਚ ਜਾਂਚ ਜਾਰੀ ਹੈ।
ਸਭ ਤੋਂ ਪਹਿਲਾਂ ਆਪਣੇ ਬਾਰੇ।
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਜੀ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਸਹਾਇਕ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ।
ਸਰ, ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਇਹ ਭਟੂਰੇ ਦੀ, ਕੀ ਹੈਗਾ ਪੂਰਾ ਮਾਮਲਾ ਜੀ? ਤੁਸੀਂ ਵੀਡੀਓ ਦੇਖੀ ਹੋਣੀ।
ਸੋਸ਼ਲ ਮੀਡੀਆ ਦੇ ਰਾਹੀਂ ਇੱਕ ਵੀਡੀਓ ਜਿਹੜੀ ਹੈ ਮੇਰੇ ਫੋਨ ਦੇ ਵਿੱਚ ਵੀ ਆਈ ਹੈ, ਹੁਣੇ ਆਈ ਹੈ ਜਸਟ 15-20 ਮਿੰਟ ਪਹਿਲਾਂ। ਪਹਿਲਾਂ ਉਹ ਇੱਕ ਵੀਡੀਓ ਪਈ ਸੀ ਜਿਹਦੇ ਵਿੱਚ ਉਹਨਾਂ ਵੱਲੋਂ ਕੋਈ ਮੈਂਸ਼ਨ ਨਹੀਂ ਕੀਤਾ ਗਿਆ ਕਿ ਕਿੱਥੇ ਦੀ ਦੁਕਾਨ ਹੈ, ਕਿੱਥੇ ਹੈ। ਹੁਣ ਉਹਨੇ 5-7 ਮਿੰਟ ਪਹਿਲਾਂ ਹੀ ਮੈਸੇਜ ਪਾਇਆ ਕਿ ਕੋਈ ਉੱਥੇ ਅਜਨਾਲਾ ਦੇ ਵਿੱਚ ਕੋਈ ਭੋਜਨ ਭੰਡਾਰ ਹੈ, ਉੱਥੇ ਦੀ ਇਹ ਵਾਕਿਆਤ ਹੈ ਕਿ ਇੱਕ ਭਟੂਰਾ ਹੈ ਔਰ ਭਟੂਰੇ ਦੇ ਵਿੱਚ ਕੋਈ ਸੁਸਰੀ ਜਿਹੜੀ ਹੈ ਨਾਲ ਹੀ ਉਹਨਾਂ ਨੇ ਗੁੰਨ ਦਿੱਤੀ ਹੈ, ਜਿਸ ਕਰਕੇ ਜਿਹੜਾ ਹੈ ਇਹ ਵੀਡੀਓ ਜਿਹੜੀ ਹੈ ਵਾਇਰਲ ਹੋ ਕੇ ਸਾਡੇ ਤੱਕ ਪਹੁੰਚੀ ਹੈ ਔਰ ਅਸੀਂ ਆਪਣੀ ਟੀਮ ਗਠਿਤ ਕਰ ਰਹੇ ਹਾਂ ਔਰ ਅਜਨਾਲਾ ਵਿਖੇ ਜਿਹੜਾ ਹੈ ਇਨਵੈਸਟੀਗੇਸ਼ਨ ਕਰਨ ਦੇ ਲਈ ਜਾ ਰਹੇ ਹਾਂ।
ਸਰ, ਜਿਹੜੀ ਇੱਦਾਂ ਦੀਆਂ ਰੇਹੜੀਆਂ ਲੱਗਦੀਆਂ ਨੇ, ਇਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜਾਂ ਕੋਈ ਵਾਰਨਿੰਗ ਦੇਣਾ ਚਾਹੋਗੇ?
ਦੇਖੋ, ਮੈਸੇਜ ਤਾਂ ਮੇਰਾ ਇਹੀ ਹੈ ਕਿ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਦੇਖੋ ਜਿਸ ਤਰ੍ਹਾਂ ਇਹ ਮੈਦਾ ਵਗੈਰਾ ਹੈ, ਇਸ ਨੂੰ ਛਾਣਨਾ ਚਾਹੀਦਾ। ਛਾਣ ਕੇ ਫਿਰ ਇਸ ਨੂੰ ਗੁੰਨ ਕੇ ਆਟੇ ਨੂੰ ਜਾਂ ਡੋ ਬਣਾ ਕੇ ਜਾਂ ਮੈਦੇ ਦਾ ਡੋ ਬਣਾ ਕੇ ਫਿਰ ਹੀ ਉਸਨੂੰ ਜਿਹੜਾ ਹੈ ਕਰਨਾ ਚਾਹੀਦਾ, ਕਿਉਂਕਿ ਬਾਰਿਸ਼ਾਂ ਦਾ ਮੌਸਮ ਹੈ, ਬਹੁਤ ਜ਼ਿਆਦਾ ਮੱਖੀ ਮੱਛਰ ਔਰ ਇਹ ਹੈ ਚੱਲ ਰਿਹਾ ਹੈ ਔਰ ਇਸ ਨੂੰ ਲੈ ਕੇ ਸਾਰੇ ਦੁਕਾਨਦਾਰਾਂ ਨੂੰ ਬਹੁਤ ਜ਼ਿਆਦਾ ਸੁਚੇਤ ਹੋਣਾ ਚਾਹੀਦਾ ਤਾਂ ਕਿ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਕੋਈ ਖਿਲਵਾੜ ਨਾ ਕੀਤਾ ਜਾ ਸਕੇ।
ਸਰ, ਰੇਹੜੀ ਚਾਲਕ ਦੇ ਉੱਪਰ ਕਾਰਵਾਈ ਹੋਵੇਗੀ ਜੀ? ਕਿਉਂਕਿ ਵੀਡੀਓ ਦੇ ਵਿੱਚ ਸਾਫ਼ ਤੌਰ
ਦੇਖੋ ਜੀ, ਅਸੀਂ ਜਾ ਰਹੇ ਹਾਂ ਜੀ, ਜਾ ਕੇ ਉੱਥੇ ਜੋ ਵੀ ਮੌਕੇ 'ਤੇ ਅਸੀਂ ਜਿਹੜੀ ਹੈ ਬਣਦੀ ਕਾਰਵਾਈ ਉਹ ਕਰਾਂਗੇ।
ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲੀ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਬੀਤੀ ਰਾਤ ਸਮਰਾਲਾ ਨੇੜਲੇ ਪਿੰਡ ਗਹਿਲੇਵਾਲ ਦੇ ਵਿੱਚ ਇੱਕ ਪੁੱਤਰ ਦੇ ਵੱਲੋਂ ਲੱਕੜ ਦੇ ਬਾਲੇ ਮਾਰ ਕੇ ਆਪਣੇ ਹੀ ਪਿਓ ਦਾ ਕਤਲ ਕਰ ਦਿੱਤਾ ਗਿਆ ਤੇ ਕਤਲ ਕਰਨ ਤੋਂ ਬਾਅਦ ਇਹ ਮੁੰਡਾ ਘਰ ਦੇ ਦੂਜੇ ਕਮਰੇ ਦੇ ਵਿੱਚ ਬੈਠ ਜਾਂਦਾ ਹੈ। ਜਦ ਆਲੇ ਦੁਆਲੇ ਦੇ ਲੋਕ ਇਕੱਠੇ ਹੋਏ ਨੇ ਤਾਂ ਉਹਨਾਂ ਨੇ ਸਭ ਕੁਝ ਵੇਖਿਆ। ਪਿਓ ਜਿਹੜਾ ਲਹੂ ਲੁਹਾਨ ਜ਼ਮੀਨ ਤੇ ਪਿਆ ਸੀ ਤੇ ਪੁੱਤ ਨਾਲ ਦੇ ਕਮਰੇ ਦੇ ਵਿੱਚ ਬੈਠਾ ਸੀ। ਮ੍ਰਿਤਕ ਦੀ ਪਛਾਣ ਜਸਵਿੰਦਰ ਸਿੰਘ, ਜਿਸ ਦੀ ਉਮਰ 55 ਸਾਲ ਹੈ, ਦੇ ਰੂਪ ਦੇ ਵਿੱਚ ਹੋਈ ਹੈ। ਉੱਥੇ ਹੀ ਲੋਕਾਂ ਦੇ ਵੱਲੋਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ ਤੇ ਸਮਰਾਲਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਜਦ ਲੋਕ ਪਹੁੰਚਦੇ ਨੇ ਤਾਂ ਲੱਕੜ ਦਾ ਬਾਲਾ ਜਿਸ ਦੇ ਵਿੱਚੋਂ ਖੂਨ ਚੋ ਰਿਹਾ ਸੀ ਤੇ ਪਿਓ ਵੀ ਜਿਹੜਾ ਹੈ ਉਹ ਮਰ ਚੁੱਕਿਆ ਸੀ। ਇਸੇ ਨੂੰ ਵੇਖਦਿਆਂ ਹੋਇਆਂ ਲੋਕਾਂ ਦੇ ਵੱਲੋਂ ਪੁਲਿਸ ਮੌਕੇ ਤੇ ਸੱਦੀ ਗਈ ਹੈ। ਪੁਲਿਸ ਦੇ ਵੱਲੋਂ ਦੋਸ਼ੀ ਪ੍ਰਭਜੋਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਨਾਮ ਆ ਤੁਹਾਡਾ?
ਜਸਪ੍ਰੀਤ ਸਿੰਘ ਜੀ।
ਸਰ, ਕੀ ਘਟਨਾ ਹੋਈ ਹੈ? ਕਹਿੰਦੇ ਤੁਹਾਡੇ ਪਿੰਡ ਦੇ ਵਿੱਚ ਕਤਲ ਹੋਇਆ।
ਇਹ ਵੀਰੇ ਦੱਸਾਂ ਕੀ ਆ, ਰਾਤ ਮੰਨ ਲਓ ਤਕਰੀਬਨ 8 ਕੁ ਵਜੇ ਦਾ ਟਾਈਮ ਹੋਣਾ ਜੀ। 8 ਕੁ ਵਜੇ ਦੇ ਕਰੀਬ ਇਹ ਕੰਧਾਂ ਦੇ ਉੱਤੇ ਜੀ ਦੇਖਦਾ ਸੀਗਾ, ਆਪਣੀ ਕੰਧ ਦੇ ਉੱਤੇ ਜੀ।
ਕੌਣ?
ਉਹ ਮੁੰਡਾ।
ਕੀ ਨਾਮ ਕੀ ਉਹਦਾ ਜੀ?
ਉਹਦਾ ਨਾਮ ਹੈਗਾ ਜੀ ਪ੍ਰਭਜੋਤ ਸਿੰਘ।
ਕਿੰਨੀ ਉਮਰ ਕਿੰਨੀ ਹੈ?
ਉਹਦੀ ਉਮਰ ਹੈ 24 ਸਾਲ।
ਅੱਛਾ ਜੀ।
ਤੇ ਕੰਧਾਂ ਦੇ ਉੱਤੇ ਜੀ ਦੇਖਦਾ ਸੀ, ਕਦੇ ਬਾਲਾ ਜਿਹਾ ਲੈ ਕੇ ਚੜ੍ਹਦਾ ਸੀਗਾ, ਕਦੇ ਦਾਅ ਸੀਗਾ ਕੋਲ ਉਹਦੇ, ਉਹ ਲੈ ਕੇ ਚੜ੍ਹਦਾ ਸੀਗਾ। ਫਿਰ ਆਹ ਨਾਲ ਆਪਣੇ ਗੁਆਂਢੀ ਨੇ ਜੀ, ਇਹਨਾਂ ਦਾ ਮੁੰਡਾ, ਇਹਨੇ ਮੈਨੂੰ ਫੋਨ ਕਰਿਆ, ਕਹਿੰਦਾ ਵੀ ਆਈਂ ਆ ਕੇ ਬਾਹਰ ਦੇਖੀ ਵੀ ਉਹ ਬਾਹਰ ਨੂੰ ਨਿਕਲਣ ਨੂੰ ਕਰਦਾ, ਵੀ ਕਿਤੇ ਫੇਰ ਨਾ ਸਾਨੂੰ ਪੈ ਜਾਵੇ। ਇਹਨਾਂ ਨੂੰ ਆਹ ਨਾਲ ਦੇ ਗੁਆਂਢੀਆਂ ਨੂੰ ਵੀ ਪੈ ਗਿਆ ਸੀਗਾ ਤਕਰੀਬਨ ਪਰਸੋਂ ਦੇ। ਅਤੇ ਉਦੋਂ ਬਾਅਦ ਵੀਰੇ ਫਿਰ ਮੈਂ ਬਾਹਰ ਨਿਕਲਿਆ ਅਤੇ ਮੈਂ ਆ ਕੇ ਦੇਖਿਆ ਤਾਂ ਇਹ ਗੇਟ ਦੇ ਅੰਦਰਲੇ ਪਾਸੇ ਖੜ੍ਹਾ ਸੀਗਾ। ਅਤੇ ਉਦੋਂ ਬਾਅਦ ਤੇ ਇਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਇਹਦਾ ਕੀ ਕਰੀਏ, ਵੀ ਕੁੱਟੀਏ? ਹਾਂ ਵੀ ਅਪਸੈਟ ਆ, ਚੱਲ ਆਪਾਂ ਨੇ ਕਿਉਂ ਕੁੱਟਣਾ ਇਹਨੂੰ। ਉਦੋਂ ਬਾਅਦ ਜੀ ਗੇਟ ਖੋਲ੍ਹਿਆ ਅਸੀਂ, ਗੇਟ ਖੋਲ੍ਹ ਕੇ ਉਹਨੂੰ ਫੜ ਕੇ ਬੰਦ ਕਰਿਆ। ਜਦ ਪਰਲੇ ਪਾਸੇ ਦੇਖਿਆ ਤਾਂ ਆਪਣਾ ਬਾਪ ਉਹਨੇ ਮਾਰਿਆ ਪਿਆ ਸੀ।
ਕੀ ਨਾਮ ਸੀ ਉਹਦੇ ਪਿਤਾ ਦਾ?
ਉਹਦੇ ਪਿਤਾ ਦਾ ਨਾਮ ਹੈਗਾ ਜੀ ਜਸਵਿੰਦਰ ਸਿੰਘ।
ਕਿੰਨੀ ਕੁ ਉਮਰ ਹੈ ਜੀ?
ਉਹਨਾਂ ਦੀ ਹੈਗੀ ਉਮਰ ਜੀ 55 ਕੁ ਸਾਲ ਦੀ।
ਕੀ ਕਾਰਨ ਲੱਗਦਾ ਵੀ ਕਿਸ ਤਰੀਕੇ ਨਾਲ ਕਿਉਂ ਮਾਰਿਆ ਗਿਆ?
ਕਾਰਨ ਕੀ ਹੈ ਜੀ, ਮੰਨ ਲਓ ਵੀ ਕਹਿੰਦੇ ਨੇ ਵੀ ਸਾਰੇ ਤਿੰਨੇ ਇਹ ਅਪਸੈਟ ਨੇ, ਮੈਂਟਲੀ ਅਪਸੈਟ ਨੇ। ਵੈਸੇ ਜੇ ਮੈਂਟਲੀ ਅਪਸੈਟ ਹੋਵੇ ਤਾਂ ਐਵੇਂ ਨਾ ਨਾ ਕਰੇ। ਪਹਿਲਾਂ ਇਹਨੇ 1.5 2-2.5 ਸਾਲ ਪਹਿਲਾਂ ਆਪਣੀ ਦਾਦੀ ਮਾਰਤੀ, ਉਦੋਂ ਬਾਅਦ ਇਹਦਾ ਵੀ ਦਾਦਾ ਵੀ ਮਰਿਆ, ਉਹ ਵੀ ਇਹ ਨਹੀਂ ਪਤਾ ਵੀ ਕਿਵੇਂ ਮਾਰਿਆ ਜਾਂ ਆਪ ਮਰਿਆ। ਉਦੋਂ ਬਾਅਦ ਇਹਨੇ ਆਪਣੀ ਮਾਂ ਦਾ ਵੀ ਸਿਰ ਪਾੜਿਆ ਅਤੇ ਹੁਣ ਇਹਨੇ ਆਪਣੇ ਬਾਪ ਦਾ ਆਹ ਕੰਮ ਕਰਿਆ।
ਤੇ ਹੋਰ ਇਸ ਤੋਂ ਬਾਅਦ ਹਥਿਆਰ ਵਗੈਰਾ ਉੱਥੇ ਪਏ ਸੀ ਜਿਹਨਾਂ ਮਾਰਿਆ ਗਿਆ?
ਹਥਿਆਰ ਜੀ ਉੱਥੇ ਬਾਲਾ ਪਿਆ ਸੀ, ਖੂਨ ਨਾਲ ਲਿਬੜਿਆ ਸੀਗਾ। ਹਾਂਜੀ।
ਤੇ ਪੁਲਿਸ ਕਿੰਨੇ ਵਜੇ ਆਈ?
ਪੁਲਿਸ ਰਾਤ ਆਈ ਹੈ ਜੀ 8:30 ਵਜੇ ਦੇ ਕਰੀਬ।
ਅੱਛਾ, ਹੁਣ ਦੋਸ਼ੀ ਗ੍ਰਿਫਤਾਰ ਹੈ?
ਹਾਂਜੀ। ਹਾਂਜੀ, ਗ੍ਰਿਫਤਾਰ ਹੈ ਜੀ, ਰਾਤ ਲੈ ਗਏ ਸੀਗੇ ਉਹਨੂੰ।
ਤੇ ਤੁਸੀਂ ਕੀ ਮੰਗ ਕਰਦੇ ਹੋ ਪਿੰਡ ਵਾਲੇ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਕੱਲ੍ਹ ਨੂੰ ਸਾਡੇ ਜਵਾਕਾਂ ਨੂੰ ਵੀ ਗਾਲ ਸਕਦਾ ਇਹ। ਮੰਨ ਲਓ ਵੀ ਬੀਹੀ ਦੇ ਵਿੱਚ ਕੋਈ ਜਵਾਕ ਖੇਡਦਾ ਸਾਡਾ, ਉਹਨੂੰ ਵੀ ਮਾਰ ਸਕਦਾ।
ਡਾਕਟਰ ਸਾਹਿਬ, ਕੀ ਨਾਮ ਹੈ?
ਹਾਂਜੀ, ਡਾਕਟਰ ਹਰਪ੍ਰੀਤ ਸਿੰਘ ਜੀ, SKS Samrala.
Doctor ਸਾਹਿਬ, ਰਾਤ ਇੱਕ ਕਤਲ ਦਾ ਮਾਮਲਾ ਕਹਿੰਦੇ ਹੋ ਕੀ ਮਾਮਲਾ ਸੀਗਾ ਜੀ ਪੂਰਾ, ਕੀ ਡਿਟੇਲ ਹੈਗੀ ਹੈ?
ਹਾਂਜੀ, ਇੱਕ ਰਾਤ ਬੋਡੀ ਜਮ੍ਹਾਂ ਕਰਾ ਕੇ ਗਏ ਆ ਸਮਰਾਲੇ ਥਾਣੇ ਦੇ ਪੁਲਿਸ ਪਰਸਨਲ ਆ। ਇਹ ਜਸਵਿੰਦਰ ਸਿੰਘ ਨਾਂ ਦਾ ਵਿਅਕਤੀ ਹੈਗਾ ਵਾ। ਇਹ ਮਤਲਬ ਕਿ ਇਹਦੇ ਮਲਟੀਪਲ ਇੰਜਰੀ ਸੀਗੀਆਂ ਹੈੱਡ 'ਤੇ, ਕਾਫੀ ਸਰੀਰ 'ਤੇ ਬਹੁਤ ਸੱਟਾਂ ਦੇ ਨਿਸ਼ਾਨ ਸੀਗੇ ਇਹਦੇ, ਅਤੇ ਉਹਦੀ ਬੋਡੀ ਪੋਸਟਮਾਰਟਮ ਵਾਸਤੇ ਮੋਰਚਰੀ ਵਿੱਚ ਰਖਾ ਕੇ ਲੈ ਕੇ ਗਏ ਆ।
ਹੂੰ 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 ਹੂੰ
ਮਸਲਾ ਦੱਸ ਰਹੇ ਹੋ ਕਿ ਇਹਦੇ ਇੰਜਰੀਜ਼ ਮਾਰੀਆਂ ਹੋਈਆਂ ਨੇ, ਘਰ ਦੇ ਵਿੱਚ ਕੋਈ ਹੈਗਾ ਸੀ, ਸੌਲਟ ਦਾ ਕੇਸ ਆ, ਜਿਸ ਤਰ੍ਹਾਂ ਇਹਨਾਂ ਦੇ ਕੋਈ ਫੈਮਿਲੀ ਮੈਂਬਰ ਵਗੈਰਾ ਦਾ ਕੋਈ ਹੈਗਾ ਸੀ। ਉਹ ਇਹਨਾਂ ਦੇ ਮਤਲਬ 50 ਕੁ ਸਾਲ ਦੀ ਉਮਰ ਹੈਗੀ ਇਹਨਾਂ ਦੀ, 50 ਈਅਰ ਹੈਗੇ ਇਹਦਾ ਮੇਲ।
ਕਿੰਨੀ ਕੁ ਉਮਰ ਹੈਗੀ ਹੈ ਜੀ ਇਹਨਾਂ ਦੀ?
ਬਾਕੀ ਜਿਹੜੀ ਫਾਈਨਲ ਰਿਪੋਰਟ ਆ, ਉਹ ਪੋਸਟਮਾਰਟਮ ਤੋਂ ਬਾਅਦ ਬਣਦੀ ਕਾਰਵਾਈ ਕਰਕੇ ਦਿੱਤੀ ਜਾਊਗੀ ਨਾਲ।
ਇੰਜਰੀ ਕਿੱਥੇ ਕਿੱਥੇ ਸੀਗੀ?
ਇੰਜਰੀ ਇਹਨਾਂ ਦੇ ਹੈੱਡ ਤੇ ਹੈਗੀ ਹੈ ਜੀ, ਸਿਰ ਦੇ ਵਿੱਚ, ਆਈਜ਼ ਤੇ ਹੈਗੀ ਆ, ਫੇਸ ਤੇ ਸਾਰੇ ਹੈਗੀ ਆ। ਬਾਕੀ ਚੈਸਟ ਵਗੈਰਾ ਤੇ ਬਾਡੀ ਤੇ ਕਾਫੀ ਇੰਜਰੀਜ਼ ਸੀਗੀ, ਮਲਟੀਪਲ ਇੰਜਰੀਜ਼ ਕਰਕੇ ਇਹਨਾਂ ਦੀ।
ਖਬਰ ਸਮਰਾਲਾ ਤੋਂ ਹੈ, ਜਿੱਥੇ ਕਰੰਟ ਲੱਗਣ ਦੇ ਕਾਰਨ ਇੱਕ 10 ਸਾਲਾ ਮਾਸੂਮ ਬੱਚੇ ਦੀ ਜਾਨ ਚਲੀ ਗਈ ਹੈ। ਮਾਮਲਾ ਸਮਰਾਲਾ ਦੇ ਸ੍ਰੀ ਗੁਰੂ ਅਰਜਨ ਦੇਵ ਕਲੋਨੀ ਦਾ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਕਲੋਨੀ ਦੇ ਕੋਲ ਰਹਿੰਦੇ ਇੱਕ 10 ਸਾਲਾ ਰਾਜਨ ਨਾਮਕ ਬੱਚੇ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ ਹੈ। ਤਾਂ ਪ੍ਰਵਾਸੀ ਪਰਿਵਾਰ ਦਾ ਕਹਿਣਾ ਹੈ ਕਿ ਉਹ ਇੱਥੇ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੇ ਨੇ ਤੇ ਬੱਚਾ ਜਦ ਲੋਹੇ ਦੀ ਪੌੜੀ ਚੜ੍ਹਨ ਲੱਗਿਆ ਤਾਂ ਉਸ ਵੇਲੇ ਬੱਚੇ ਨੂੰ ਕਰੰਟ ਲੱਗ ਗਿਆ। ਅਚਾਨਕ ਪੌੜੀ ਦੇ ਵਿੱਚ ਕਰੰਟ ਆਂਦਾ ਹੈ, ਜਿਸ ਨਾਲ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਹਾਲਾਂਕਿ ਪਰਿਵਾਰਕ ਮੈਂਬਰ ਬੱਚੇ ਨੂੰ ਹਸਪਤਾਲ ਲੈ ਕੇ ਗਏ ਨੇ, ਪਰ ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਇਸ ਮੌਕੇ ਮ੍ਰਿਤਕ ਦੇ ਪਿਤਾ ਦਾ ਕਹਿਣਾ ਹੈ ਕਿ ਪਹਿਲਾਂ ਵੀ ਕਈ ਵਾਰ ਲੋਹੇ ਦੀ ਪੌੜੀ ਦੇ ਵਿੱਚ ਕਰੰਟ ਆਉਂਦਾ ਸੀ ਤੇ ਇਸ ਨੂੰ ਠੀਕ ਨਹੀਂ ਕਰਵਾਇਆ ਗਿਆ ਤੇ ਹੁਣ ਉਹਨਾਂ ਦੇ ਬੱਚੇ ਦੀ ਜਾਨ ਚਲੀ ਗਈ ਹੈ।
आपका
रंजीत यादव।
क्या बात हुई है? आपके बेटे का नाम क्या था?
राजन यादव।
कितनी उम्र थी?
10 साल का सीगा।
क्या बात हुई है, कैसे मौत हुई है?
ये बारिश आया सुबह सुबह और सारी जगह करंट आता सीगा। वो जीना पर भी है, लोहा वाला पौड़ी लगा हुआ है पौड़ी, उस पर खेलने गया न्याणा, लक्कड़ लाने गया सीगा, तो ऐसे खेलने गया होगा, उसे करंट लग गया। अब रब जाने क्या हुआ, ऊपर वाला जाने। हमें तो काम पर गया था, फिर भी चला आया।
तो पहले भी वहाँ पर करंट आया है?
पहले भी आता था।
तो किसी को बोला नहीं?
अब पता नहीं, हम सब आदमी जानते थे पूरा पूरा बेरा बंदा, पर मालिक को बताया नहीं बताया, हम भी नहीं बताए थे।
कौन मालिक है यहाँ कमरों का?
यहाँ अफसार है।
ਕੀ ਨਾਮ ਹੈ?
ਮੇਰਾ ਨਾਮ ਡਾਕਟਰ ਹਿਤੇਸ਼ ਹੈ ਜੀ।
ਇੱਕ ਬੱਚਾ ਲੈ ਕੇ ਆਂਦਾ ਸੀਗਾ, ਕੀ ਮਾਮਲਾ ਹੋ, ਕੀ ਨਾਮ ਹੈ?
ਹਾਂਜੀ, ਸਾਡੇ ਕੋਲ ਤਕਰੀਬਨ 12 ਵਜੇ ਦੇ ਕਰੀਬ ਇੱਕ 10 ਸਾਲ ਦਾ ਬੱਚਾ ਹੈ ਜੀ, ਰਾਜਨ ਕੁਮਾਰ, ਤੇ ਪਿਤਾ ਦਾ ਨਾਮ ਰਣਜੀਤ ਯਾਦਵ। ਇਲੈਕਟ੍ਰਿਕ ਸ਼ੌਕ ਦੀ ਹਿਸਟਰੀ ਹੈ ਜੀ ਉਹਦੀ, ਬੱਚੇ ਦੀ, ਜਿਹੜਾ ਆਇਆ ਸੀ ਤੇ ਉਹ ਬ੍ਰੌਡ ਡੈਡ ਹੀ ਸੀ ਸਾਡੇ ਕੋਲ, ਬੜੇ ਜ਼ਿਆਦਾ ਆਇਆ। ਸੀਪੀਆਰ ਵਗੈਰਾ ਦੇਣ ਦੀ ਕੋਸ਼ਿਸ਼ ਕੀਤੀ, ਟਰਾਈ ਕੀਤੀ ਪੂਰੀ, ਪਰ ਰਿਵਾਈਵ ਨਹੀਂ ਹੋਇਆ ਬੱਚਾ। ਤੇ ਅਸੀਂ ਤਕਰੀਬਨ 15 ਮਤਲਬ 12, 12:30 ਵਜੇ ਤੱਕ ਅਸੀਂ ਡਿਕਲੇਅਰ ਕਰਤਾ ਸੀ।
ਬਿਲੌਂਗੀ ਦੇ ਵਿਕਲਾਂਗ ਆਟੋ ਰਿਕਸ਼ਾ ਚਾਲਕ ਜਸਵੀਰ ਸਿੰਘ ਦੇ ਵੱਲੋਂ ਮੋਹਾਲੀ ਦੇ ਐਸਐਸਪੀ ਨੂੰ ਇੱਕ ਲਿਖਤੀ ਸ਼ਿਕਾਇਤ ਕੀਤੀ ਗਈ ਹੈ ਕਿ ਪੀਸੀਆਰ ਮੁਲਾਜ਼ਮਾਂ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਹੈ। ਤਾਂ ਦੱਸ ਦਈਏ ਕਿ ਮਾਮਲਾ ਕੁਝ ਦਿਨ ਪਹਿਲਾਂ ਦਾ ਹੈ, ਜਦ ਇੱਕ ਪੀਸੀਆਰ ਗੱਡੀ ਆਉਂਦੀ ਹੈ ਤੇ ਉਸ ਦੇ ਵਿੱਚੋਂ ਦੋ ਮੁਲਾਜ਼ਮ ਉਤਰਦੇ ਨੇ। ਇੱਕ ਮੁਲਾਜ਼ਮ ਉਤਰਦਿਆਂ ਹੀ ਉਸ ਤੇ ਥੱਪੜਾਂ ਦੀ ਬਰਸਾਤ ਕਰ ਦਿੰਦਾ ਹੈ ਤੇ ਗਰਦਨ ਤੋਂ ਫੜ ਕੇ ਉਸ ਨੂੰ ਗੱਡੀ ਦੇ ਵਿੱਚ ਬਿਠਾ ਲਿਆ ਜਾਂਦਾ ਹੈ। ਜਦ ਪੀਸੀਆਰ ਮੁਲਾਜ਼ਮਾਂ ਦਾ ਪੱਖ ਜਾਣਨਾ ਚਾਹਿਆ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਦੋ ਸਨੈਚਰ ਮੋਬਾਈਲ ਸਨੈਚ ਕਰਕੇ ਰੋਂਗ ਸਾਈਡ ਭੱਜ ਰਹੇ ਸਨ। ਅੱਗੇ ਜਾ ਕੇ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ, ਜਿਸ ਤੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਕੇ ਸੜਕ ਤੇ ਡਿੱਗ ਪਏ ਤੇ ਉੱਥੋਂ ਲੰਘ ਰਹੇ ਇਸੇ ਆਟੋ ਚਾਲਕ ਨੂੰ ਜਦ ਲੋਕਾਂ ਨੇ ਕਿਹਾ ਕਿ ਇਹ ਜ਼ਖਮੀ ਹੈ ਤੇ ਇਹਨਾਂ ਨੂੰ ਆਟੋ ਦੇ ਵਿੱਚ ਪਾ ਕੇ ਹਸਪਤਾਲ ਲੈ ਜਾਣਾ ਚਾਹੀਦਾ ਹੈ, ਤਾਂ ਇਸ ਨੇ ਸਾਫ਼ ਇਨਕਾਰ ਕਰ ਦਿੱਤਾ ਹੈ। ਤੇ ਇੰਨੇ ਦੇ ਵਿੱਚ ਹੀ ਪੀਸੀਆਰ ਮੁਲਾਜ਼ਮ ਮੌਕੇ ਤੇ ਪਹੁੰਚ ਜਾਂਦੇ ਨੇ। ਜਦੋਂ ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਇਹਨਾਂ ਨੂੰ ਹਸਪਤਾਲ ਲੈ ਕੇ ਜਾਣਾ ਸੀ, ਤੁਸੀਂ ਤਮਾਸ਼ਾ ਦੇਖ ਰਹੇ ਹੋ, ਤਾਂ ਲੋਕਾਂ ਦਾ ਕਹਿਣਾ ਹੈ ਕਿ ਆਟੋ ਚਾਲਕ ਨੂੰ ਕਿਹਾ ਸੀ ਪਰ ਇਸ ਨੇ ਲਿਜਾਣ ਤੋਂ ਮਨਾ ਕਰ ਦਿੱਤਾ ਹੈ, ਜਿਸ ਤੇ ਗੁੱਸੇ ਦੇ ਵਿੱਚ ਆਏ ਮੁਲਾਜ਼ਮ ਜਿਨ੍ਹਾਂ ਨੇ ਉਸ ਉੱਪਰ ਹੱਥ ਚੁੱਕ ਦਿੱਤਾ ਹੈ। ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਇਸ ਸ਼ਖਸ ਨੇ ਐਸਐਸਪੀ ਮੋਹਾਲੀ ਨੂੰ ਸ਼ਿਕਾਇਤ ਦਿੱਤੀ ਹੈ।